ਸੜਕਾਂ ਤੇ ਚੱਲਣ ਵਾਲੇ ਵਹੀਕਲਾਂ ਦੀ ਗਤੀ ਦਿਨ ਬਦ ਦਿਨ ਵਧਦੀ ਜਾ ਰਹੀ ਹੈ ਸੜਕਾਂ ਵੱਡੀਆਂ ਹੁੰਦੀਆਂ ਜਾ ਰਹੀਆਂ ਹਨ ਅਤੇ ਸਾਫ਼ ਹੁੰਦੀਆਂ ਜਾ ਰਹੀਆਂ ਹਨ ਜਿਸ ਕਰਕੇ ਜਲਦੀ ਪਹੁੰਚਣ ਦੀ ਹੋੜ ਵਿੱਚ ਆਪਦੇ ਆਦੇ ਵਹੀਕਲਾਂ ਦੀ ਸਪੀਡ ਵੱਧ ਜਾਂਦੀ ਹੈ ਪਰ ਅੱਜ ਸੂਰੇ ਤੜਕਸਾਰ ਇੱਕ ਭਿਆਨਕ ਹਾਦਸਾ ਵਾਪਰ ਗਿਆ ਜੋ ਤੁਸੀਂ ਵੇਖ ਰਹੇ ਹੋ ਇੱਕ ਕੈਂਟਰ ਗੱਡੀ ਅਤੇ ਪਿਕਅਪ ਵਿੱਚ ਗੁਰੂਹਰ ਸਾਹਿਤੂ ਵੇਟਰਾ ਦਾ ਕੰਮ ਕਰਨ ਆ ਰਹੇ ਪਿਕਅਪ ਗੱਡੀ ਦਾ ਟਾਇਰ ਖੋਲ ਗਿਆ ਤੇ ਕੈਂਟਰ ਵਿੱਚ ਜਾ ਵਜੀ ਜਿਸ ਵਿੱਚ ਬੁਰੀ ਤਰ੍ਹਾਂ ਹਾਦਸਾ ਹੋਇਆ ਤੇ ਕਈ ਜਾਨਾਂ ਜਾਣ ਦੀ ਖਬਰ ਮਿਲੀ ਹੈ ਜਿਸ ਮੁਤਾਬਕ ਜਾਣਕਾਰੀ ਦਿੰਦੇ ਹੋਏ ਮੌਕੇ ਤੇ ਪੁੱਜੇ ਲੋਕਾਂ ਅਤੇ ਡੀਐਸਪੀ ਨੇ ਕਿਆ ਬਾਲ ਕੀਤੀ ਜਾ ਰਹੀ ਹੈ ਪਛਾਣ ਕੀਤੀ ਜਾ ਰਹੀ ਹੈ ਜ਼ਖਮੀਆਂ ਨੂੰ ਹਸਪਤਲ ਪਹੁੰਚਾਇਆ ਗਿਆ ਹੈ ਹੋਰ ਕੀ ਕੁਝ ਹੋਇਆ ਸਭ ਕੋ ਜਾਣ ਲਈ ਸਾਡੇ ਨਾਲ ਬਣੇ ਬਾਈ ਜੀ ਜਿਹੜਾ ਆਕਸੀਡੈਂਟ ਹੋਇਆ ਹੈ ਜਿਹੜੇ ਨੌਜਵਾਨ ਜ਼ਖਮੀ ਵੀ ਹੋਏ ਨੇ ਕੌਨਸੀ ਜਾਣਤ ਦਿੱਤੀ ਜਾ ਰਹੀ ਹੈ ਕਿਹੜੇ ਪਿੰਡ ਦੇ ਸੀ ਸੂਤ ਰਹਿਣ ਵਾਲੇ ਸੀ ਬਾਈ ਜੀ ਦੱਸੋ ਪਲਾ ਸਾਡੇ ਪਿੰਡ ਦੇ ਮੁੰਡੇ ਵੀ ਜਾਣਦੇ ਨੇ ਪਿੰਡ ਸੁਰੂਪੇ ਵਾਲੇ ਦੇ ਤੇ ਪਰ ਹਜੇ ਤੱਕ ਸਾਡੇ ਪਿੰਡ ਦੇ ਕਦੇ ਵੀ ਇੱਕ ਮੁੰਡੇ ਡੱਟ ਹੋ ਚੁੱਕੀ ਆ ਤੇ ਬਾਕੀ ਦੇ ਮੁੰਡੇ ਜ਼ਖਮੀ ਆ ਕਿਹਦੇ ਜਲਾਲਾ ਵਾਲਾ ਹਸਪਤਲ ਚ ਲੈ ਗਏ ਬਹੁਤ ਸੀਰੀਅਸ ਮੁੰਡੇ ਕਹਿੰਦੇ ਏ ਭਾਈ ਜੀ ਆਪਣੇ ਜਿਹੜੇ ਵਿਆਹ ਸ਼ਾਦੀਆਂ 'ਚ ਕੰਮ ਕਰਦੇ ਮੁੰਡੇ ਆ ਆ ਗੇਟ ਨੇ ਕੰਮ ਕਰਦੇ ਆ ਸੁਬਾ ਕਿਹੜੇ ਵਜੇ ਲੋੜੇ ਸੁਬਾ ਮੜਕੇ ਜਿਹੜੇ ਕਿਹੜੇ ਵਜੇ ਲੱਉਂਦੇ ਕਿ 7 ਵਜੇ ਇੱਥੇ ਕਾਮ ਜਿੱਥੇ ਦਿੱਤਾ ਹੁੰਦਾ ਉੱਥੇ ਟਾਈਮ ਟੇਬਲ ਤੇ ਵੀ ਪਹੁੰਚਣਾ ਹੁੰਦਾ ਆਪਦੇ ਤੇ ਪਰ ਅੱਜ ਕੋਈ ਤੁੰਦ ਮੇਰਾ ਤੋਂ ਵੀ ਜਿਹੜੀ ਅੱਜ ਉਹਦੇ ਕਰਕੇ ਜਾਂ ਕੋਈ ਟਿਕਾਣੇ ਦੀ ਗਲਤੀ ਹੋਣੀ ਆ ਜਿਹੇ ਕਰਕੇ ਅੱਜ ਇੰਨੇ ਨੌਜਵਾਨਾਂ ਦੀ ਬੱਚਿਆਂ ਦੀ ਮਾਤ ਹੋ ਚੁੱਕੀ ਪਈ

ਅੱਗੇ ਬਨੇ ਜਾਂਦੇ ਬਾਕੀ ਸਾਰੇ ਡੈਲੀ ਜਾਂਦੇ ਆ ਤੇ ਇਹ ਤਾਂ ਵਸਾ ਦੂਜਾ ਦੇ ਨਹੀਂ ਸੀ ਅੰਦਾਵਾ ਸੀ ਇਹ ਵਾਟਰੀ ਤੋਂ ਚੱਲੇ ਸੀ ਇਧਰ ਮਲਾਂ ਕੋਈ ਪੁਰਾਣੇ ਸਾਈਡ ਤੇ ਜੀ ਗੱਡੀ ਚੜੀ ਉਹ ਪਿੱਛੇ ਆਈ ਇਹ ਗੱਡੀ ਰੇਲਵੇ ਵਸਤੀ ਤੋਂ ਗੁਰੂਰਸਾਏ ਤੋਂ ਜੀ ਕੋਲ ਦੇ ਥੱਲੋਂ ਚੱਲਦੀ ਹੈ ਜੀ ਮੁੰਡੇ ਦੱਸੀ ਜਾਂਦੇ 10 12 ਹੋ ਗਈ ਪਰ ਇਹ ਕਨਫਰਮ ਨਹੀਂ ਹੈ ਕਿੰਨੇ ਮੁੱਕ ਗਿਆ ਕਿੰਨੇ ਕੋ ਜਖਮੀ ਆ ਜੀ ਆਖੀ ਡਾਕਟਰ ਸਾਹਿਬ ਜਣਾ ਹਾਦਸਾ ਵਾਪਰਿਆ ਸਭਾ ਮਾਰ ਘਾ ਵਾਪਰਿਆ ਕਿਦੇ ਦੇਖਦੇ ਹੋ ਮੈਂ ਬਿਲਕੁਲ ਬਿਲਕੁਲ ਆਹ ਕੀ ਹੋ ਰਿਹਾ ਹੈ ਜੀ ਅਸੀਂ ਮੁਕਤੀ ਪਹੁੰਚੀ ਨਵੇਂ ਪ੍ਰਸ਼ਾਸਨ ਮੁਵੈਲ ਕੋਲ ਤੇ ਆਏ ਨਹੀਂ ਸੀ ਤਾਂ ਦੇਖੋ ਜਿਹੜੀ ਸਾਡੀ ਡਿਊਟੀ ਸੀ ਅਸੀਂ ਸਾਨੂੰ ਜਦੋਂ ਪਤਾ ਲੱਗਿਆ ਤੁਰੰਤ ਅਸੀਂ 15 ਮਿੰਟ ਦੇ ਵਿੱਚ ਮੇਰੀ ਫਾਫਲ ਚਪਾਰੀ ਪਹੁੰਚ ਗਈ ਸੀ ਤੇ ਉਹ ਜਿਹੜੇ ਹੈਗੇ ਆ ਇੰਜਰਡ ਸੀਗੇ ਉਹਨਾਂ ਨੂੰ ਲੈ ਕੇ ਅਸੀਂ ਨਾ ਹਸਪੀਟਲ ਜਿਹੜਾ ਸਾਡਾ ਪਚਵਾਲ ਦਾ ਪਹਿਲਾ ਵੀ ਅਸੀਂ ਜਿਹੜਾ ਵਿਗਿਆਨੀ ਡਾਕਟਰ ਚਰਨਾਰੀ ਉਹਨਾਂ ਨੂੰ ਤੁਰੰਤ ਜਿਹੜਾ ਹਸਪਤਾਲ ਪਹੁੰਚਾਇਆ ਗਿਆ ਤਾਂ ਕਿ ਜਿਹੜਾ ਰਸਤਾ ਉਹ ਚਾਲੂ ਕੀਤਾ ਗਿਆ ਕਿਉਂਕਿ ਇਹ ਨੈਸ਼ਨਲ ਹਾਈਵੇ ਆ ਦੇਖੋ ਕਿ ਤੋਂ ਤੱਕ ਗਾਵ ਲੱਗੇ ਸੀ ਉਹ ਅਸੀਂ ਚਾਲੂ ਕਰਵਾ ਦਾਂਗੇ ਜਿਹੜਾ ਇਹ ਕੁਦਰਤੀ ਹਾਦਸਾ ਹੋਇਆ ਉਹਦੀ ਬਾਕੀ ਤਾਰੀ ਅੱਗੇ ਅੱਗੇ ਇਸ ਤਰ੍ਹਾਂਗੇ ਜੀ ਦੀ ਗਲਤੀ ਵੀ ਸੀ ਤੇ ਇਹ ਮਿੰਦਰਾ ਫਿਕਾਪਾ ਜਿਹੜੀ ਇਹ ਆ ਰਹੀ ਸੀਗੀ ਪਬਲਿਕ ਸੀਗੀ ਇਹਦੇ ਉੱਤਰ ਲੇਬਰ ਸੀਗੀ ਲੇਬਰ ਕਈ ਵਾਰੀ ਇਸ ਤੋਂ ਬਾਹਰੇ ਹੀ ਅਸੀਂ ਇਹ ਵੀ ਗੱਲ ਦੱਸਣਾ ਚਾਹੁੰਦੇ ਆਂ ਵੀ ਜਿਹੜੀਆਂ ਮਾਲ ਵਾਲੀਆਂ ਜੱਡੀਆਂ ਪਵਲੇਟਾ ਜਿਹੜੀ ਉੱਤੇ ਬੈਠ ਜਾਂਦੀ ਹੈ ਜਿਵੇਂ ਲੀਵਰ ਵਾਲੇ ਅਸਲ ਉਹਨਾਂ ਦਾ ਖੱਪਾ ਪੈਂਦਾ ਪਰਲੇ ਤੇ ਜ਼ਿਆਦਾ ਸੀ ਕਿ ਉਹ ਅਨ ਬੈਲੈਂਸ ਹੋ ਗਿਆ ਤੇ ਜਿਹੜਾ ਹੈਗਾ ਟਰਾਲੇ ਨਾਲ ਉਹ ਹੈਗਾ ਕੱਟ ਨਾਲ ਜਿਹੜਾ ਉਹ ਬੜਾ ਹੈਵੀ ਐਕਸੀਡੈਂਟ ਹੋਇਆ ਅੰਮ੍ਰਿਤਪਾਲ 27 ਸਾਥ ਤੋੜਾ ਜੀ ਉਹ ਤਾਂ ਹੁਣ ਅਸੀਂ ਤਾਂ ਕਵਰ ਸੀ ਤੋਂ ਹਸਪੀਟਲ ਹੁੱਕ ਜਾ ਸਾਨੂੰ ਦੱਸਣ ਦੇ ਵਿੱਚ ਆਇਆ ਵੀ 708 ਲੋਕਾਂ ਜਿਹੜੇ ਉਹ ਉਹਨਾਂ ਨੂੰ ਨਰਫਿਕਟ ਆ ਗਿਆ ਅਸੀਂ ਰੱਬ ਨਾਲ ਲੰਬੀ ਹੋਂਤਰੇ ਅਸੀਂ ਤਾਂ ਉਹਨਾਂ ਨੂੰ ਹਸਪੀਟਲ ਦੇ एबीएमयू चैनल देखने वाले सभी दर्शकों से हम अपील करते हैं कि एबीएमयू चैनल पर ऐसी लेटेस्ट खबरें देखने के लिए हमारे चैनल को सब्सक्राइब करना ना भूलें जय हिंद जय भारत